ਜਦੋਂ ਜ਼ਿੰਦਗੀ ਤੁਹਾਨੂੰ ਝਟਕਾ ਮਾਰਦੀ ਹੈ ਤਾਂ ਵਾਪਸ ਉਸੇ ਜ਼ਿੰਦਗੀ ਨੂੰ ਹਿੰਮਤ ਨਾਲ ਹਿੱਟ ਕਰੋ। ਜਦੋਂ ਜ਼ਿੰਦਗੀ ਤੁਹਾਨੂੰ ਚੁਣੌਤੀ ਦੇਵੇ, ਹਰ ਚੁਣੌਤੀ ਨੂੰ ਸਵੀਕਾਰ ਕਰੋ। ਸਾਥੀਓ, ਹਾਰ ਇਸ ਗੱਲ ਵਿੱਚ ਨਹੀਂ ਕਿ ਤੁਸੀਂ ਇੱਕ ਠੋਕਰ ਖਾ ਕੇ ਡਿੱਗ ਗਏ। ਹਾਰ ਇਸ ਗੱਲ ਵਿੱਚ ਹੈ ਕਿ ਤੁਸੀਂ ਡਿੱਗ ਕੇ ਦੁਬਾਰਾ ਖੜ੍ਹੇ ਹੋਣ ਦੀ ਕੋਸ਼ਿਸ਼ ਹੀ ਨਾ ਕਰੋ। ਡਿੱਗਣ 'ਚ ਦਰਦ ਹੈ, ਫੇਲ ਹੋਣ 'ਚ ਦਰਦ ਹੈ, ਦਿਲ ਟੁੱਟਦਾ ਹੈ ਜਦੋਂ ਕਿਸੇ ਚੀਜ਼ ਨੂੰ ਸ਼ਿੱਦਤ ਨਾਲ ਚਾਹੋ ਤੇ ਨਾ ਮਿਲੇ। ਪਰ ਸਵਾਲ ਇਹ ਹੈ ਕਿ ਤੁਸੀਂ ਉਹ ਦਰਦ ਸਹਿ ਕੇ ਦੁਬਾਰਾ ਖੜ੍ਹਨ ਲਈ ਤਿਆਰ ਹੋ? ਜੇ ਹਾਂ, ਤਾਂ ਤੁਸੀਂ ਉਹ 1% ਲੋਕਾਂ ਵਿੱਚ ਸ਼ਾਮਲ ਹੋ ਜਾਓਗੇ ਜੋ ਹਾਰ ਦੇ ਬਾਵਜੂਦ ਵੀ ਜਿੱਤ ਲੈਂਦੇ ਨੇ। ਫਰਕ ਨਹੀਂ ਪੈਂਦਾ ਤੁਸੀਂ ਕਿੰਨਾ ਸਮਾਂ, ਕਿੰਨੀ ਐਨਰਜੀ, ਕਿੰਨੀ ਕੁਰਬਾਨੀ ਜਾਂ ਕਿੰਨਾ ਪੈਸਾ ਲਾਇਆ। ਜਦੋਂ ਤੁਸੀਂ ਲਾ ਦਿੱਤਾ ਹੈ ਤਾਂ ਫਿਰ ਪਿੱਛੇ ਹਟਣ ਦਾ ਕੋਈ ਆਪਸ਼ਨ ਹੀ ਨਹੀਂ। ਜਿੱਤਣਾ ਹੈ ਤਾਂ ਮਤਲਬ ਜਿੱਤਣਾ ਹੈ। ਜ਼ਿੰਦਗੀ ਤੁਹਾਨੂੰ ਧੱਕੇ ਮਾਰ ਕੇ ਡਿਗਾ ਸਕਦੀ ਆ, ਪਰ ਜ਼ਿੰਦਗੀ ਤੁਹਾਨੂੰ ਕਦੇ ਵੀ ਹਰਾ ਨਹੀਂ ਸਕਦੀ। ਹਾਰਨਾ ਸਾਡੀ ਚੋਣ ਹੁੰਦੀ ਹੈ। ਜੇ ਤੁਸੀਂ ਹਾਰ ਮੰਨ ਲਈ ਤਾਂ ਤੁਸੀਂ ਹਾਰ ਗਏ, ਪਰ ਜ਼ਿੰਦਗੀ ਕਦੇ ਵੀ ਕਿਸੇ ਨੂੰ ਨਹੀਂ ਹਰਾਉਂਦੀ। ਹੋ ਸਕਦਾ ਹੈ ਕਿ ਤੁਸੀਂ ਪੂਰੇ ਦਿਲ ਨਾਲ ਮਿਹਨਤ ਕਰੋ ਤੇ ਨਤੀਜਾ ਨਾ ਮਿਲੇ, ਪਰ ਇਹ ਅਸੰਭਵ ਹੈ ਕਿ ਤੁਸੀਂ ਡਿੱਗ ਕੇ ਵੀ ਖੜ੍ਹਦੇ ਰਹੋ, ਦੁਬਾਰਾ ਕੋਸ਼ਿਸ਼ ਕਰਦੇ ਰਹੋ ਅਤੇ ਫਿਰ ਵੀ ਸਫਲ ਨਾ ਹੋਵੋ। ਕੁਦਰਤ ਕਦੇ ਅਨਿਆਏ ਨਹੀਂ ਕਰਦੀ। ਜਿਵੇਂ ਸਿੱਕਾ 10 ਵਾਰ ਉਛਾਲਿਆ ਜਾਵੇ ਤਾਂ ਕਦੇ ਵੀ 8 ਵਾਰ ਤੋਂ ਵੱਧ ਇੱਕੋ ਸਾਈਡ ਨਹੀਂ ਆਉਂਦੀ। ਇਸੇ ਤਰ੍ਹਾਂ ਜੇ ਤੁਸੀਂ ਵਾਰ-ਵਾਰ ਪੂਰੀ ਸ਼ਿੱਦਤ ਨਾਲ ਕੋਸ਼ਿਸ਼ ਕਰਦੇ ਹੋ ਤਾਂ ਕਦੇ ਨਾ ਕਦੇ ਸਫਲਤਾ ਜ਼ਰੂਰ ਮਿਲਦੀ ਹੈ। ਸਰਬੋਤਮ ਉਹ ਨਹੀਂ ਜਿਸ ਦੀ ਜ਼ਿੰਦਗੀ ਵਿੱਚ ਕਦੇ ਹਾਰ ਹੀ ਨਾ ਆਈ ਹੋਵੇ। ਸਰਬੋਤਮ ਉਹ ਹੈ ਜਿਸ ਦਾ ਦਿਲ ਟੁੱਟਿਆ ਹੋਵੇ, ਸੁਪਨੇ ਟੁੱਟੇ ਹੋਣ, ਆਪਣੇ ਛੱਡ ਗਏ ਹੋਣ, ਪਰ ਫਿਰ ਵੀ ਉਹ ਕਹੇ, ਮੈਂ ਹਾਰ ਨਹੀਂ ਮੰਨੂਗਾ। ਉਮਰ ਇਨਸਾਨ ਨੂੰ ਨਹੀਂ ਥਕਾ ਸਕਦੀ, ਧੱਕੇ ਡੇਗ ਨਹੀਂ ਸਕਦੇ। ਜੇ ਜਿੱਤਣ ਦੀ ਲਗਨ ਹੈ ਤਾਂ ਹਾਰ ਵੀ ਤੁਹਾਨੂੰ ਹਰਾ ਨਹੀਂ ਸਕਦੀ। ਯਾਦ ਰੱਖੋ, ਕਮਜ਼ੋਰ ਤੁਸੀਂ ਨਹੀਂ, ਕਮਜ਼ੋਰ ਸਿਰਫ ਤੁਹਾਡਾ ਸਮਾਂ, ਤੇ ਸਮਾਂ ਹਰ ਕਿਸੇ ਦਾ ਬਦਲਦਾ, ਇਹ ਇੱਕੋ ਜਿਹਾ ਨਹੀਂ ਰਹਿੰਦਾ। ਤੁਸੀਂ ਸਿਰਫ ਆਪਣਾ ਕਰਤੱਵ ਕਰਦੇ ਰਹੋ, ਆਪਣਾ ਕੰਮ ਕਰਦੇ ਰਹੋ, ਜਿੱਤ ਤੁਹਾਡੇ ਪੈਰ ਚੁੰਮੇਗੀ।